ਹਰਵਿੰਦਰ ਸਿੰਘ ਫੁਲਕਾ ਨੇ ਦੁਬਾਰਾ ਸਿਆਸਤ ਦੇ ਵਿੱਚ ਐਂਟਰੀ ਮਾਰੀ ਹੈ ਔਰ ਇਸ ਤਰ੍ਹਾਂ ਮਾਰੀ ਹੈ ਕਿ ਅਕਾਲੀ ਦਲ ਦੇ ਵਿੱਚ ਸ਼ਾਮਿਲ ਹੋਣ ਲਈ ਤਿਆਰ ਨੇ। aam admi party ਦੇ ਸਾਬਕਾ ਲੀਡਰ ਜਿਹੜੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਸਿਆਸਤ ਛੱਡ ਜਾਂਦੇ ਨੇ, ਹਾਲਾਂਕਿ ਦਿੱਲੀ ਦੇ ਵਿੱਚ ਵਿਚਰ ਰਹੇ ਹੁੰਦੇ ਨੇ, ਪਰ ਉਹ ਹੁਣ ਸਿਆਸਤ ਦੇ ਵਿੱਚ ਵਾਪਸੀ ਕਰਨ ਨੂੰ ਤਿਆਰ ਹੈ ਔਰ ਅਕਾਲੀ ਦਲ ਦੇ ਵਿੱਚ ਜੁਆਇਨ ਕਰਨਗੇ, ਇਹ ਉਹਨਾਂ ਦਾ ਦਾਅਵਾ ਆ, ਜਦੋਂ ਸੱਤ ਮੈਂਬਰੀ ਕਮੇਟੀ ਬਣ ਕੇ ਆਪਣਾ ਅਮਲ ਪੂਰਾ ਕਰ ਲਵੇਗੀ। ਹੁਣ ਇੱਥੇ ਚਰਚਾਵਾਂ ਇੱਥੋਂ ਤੱਕ ਸ਼ੁਰੂ ਹੋ ਗਈਆਂ ਕਿ ਕੀ ਐਚ ਐਸ ਫੁਲਕਾ ਨੂੰ ਅਕਾਲੀ ਦਲ ਦੇ ਨਵੇਂ ਪ੍ਰਧਾਨ ਵਜੋਂ ਨਿਯੁਕਤ ਕੀਤਾ ਜਾਊਗਾ? ਕੀ ਹਰਵਿੰਦਰ ਸਿੰਘ ਫੁਲਕਾ, ਜਿਹੜੇ aam admi party ਦੇ ਵਿੱਚ ਆਪਣਾ ਸਮਾਂ ਗੁਜ਼ਾਰ ਆਏ ਨੇ, ਦੋ ਹਜ਼ਾਰ ਅਠਾਰਾਂ ਦੇ ਵਿੱਚ ਸਿਆਸਤ ਤੋਂ ਬਾਹਰ ਹੋ ਗਏ ਸੀ ਔਰ ਲਗਾਤਾਰ ਹਿਊਮਨ ਰਾਈਟਸ ਨੂੰ ਲੈ ਕੇ ਵਿਚਰ ਰਹੇ ਸੀ, ਕੀ ਹੁਣ ਐਚ ਐਸ ਫੁਲਕਾ ਅਕਾਲੀ ਦਲ ਦੇ ਨਵੇਂ ਪ੍ਰਧਾਨ ਹੋਣਗੇ? ਸੁਖਬੀਰ ਸਿੰਘ ਬਾਦਲ ਦਾ ਬਦਲ ਬਣ ਕੇ ਆਉਣਗੇ ਐਚ ਐਸ ਫੁਲਕਾ? ਹੁਣ ਸਵਾਲ ਜਦੋਂ ਇਹ ਉੱਠਦਾ ਪਿਆ ਸੀ, ਉਸੇ ਦਰਮਿਆਨ ਕੁਝ ਨਾਮ ਵੀ ਸਾਹਮਣੇ ਆਏ ਆ। ਉਹਨਾਂ ਨਾਮਾਂ ਦੇ ਵਿੱਚ ਕੁਝ ਇਹੋ ਜਿਹੇ ਨਾਮ ਨੇ ਜਿਹੜੇ ਸੰਭਾਵੀ ਤੌਰ ਦੇ ਉੱਤੇ ਨਵੇਂ ਪ੍ਰਧਾਨ ਵਜੋਂ ਦੇਖੇ ਜਾ ਰਹੇ ਹੋਣ। ਹੁਣ ਇੱਕ ਪਾਰਟੀ, ਅਕਾਲੀ ਦਲ ਵਰਗੀ ਪਾਰਟੀ, ਉਸ ਦੀ ਪ੍ਰਧਾਨਗੀ ਵਾਸਤੇ ਤਾਂ ਜ਼ਾਹਿਰਤਨ ਬੜੇ ਨਾਮ ਹੋਣਗੇ, ਬੜੇ ਲੋਕ ਹੋਣਗੇ ਜਿਹੜੇ ਆਪਣਾ ਅਧਿਕਾਰ ਉੱਤੇ ਜਤਾਉਂਦੇ ਹੋਣ। ਇਤਿਹਾਸ ਕਈ ਇਹੋ ਜਿਹੇ ਪਰਿਵਾਰਾਂ ਦੀ ਗਵਾਹੀ ਭਰਦਾ ਜਿਹੜੇ ਹੁਣ ਤੱਕ ਅਕਾਲੀ ਦਲ ਦੀ ਪ੍ਰਧਾਨਗੀ ਦੇ ਉੱਤੇ ਰਹਿੰਦੇ ਆਏ ਨੇ। ਪਰ ਤਾਂ ਵੀ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਜਾਂਦੀ ਹੈ, ਨਹੀਂ ਜਾਂਦੀ, ਸੱਤ ਮੈਂਬਰੀ ਕਮੇਟੀ ਬਣਨ ਤੋਂ ਬਾਅਦ ਇਸ ਚੀਜ਼ ਦਾ ਜਵਾਬ ਸਾਹਮਣੇ ਆਵੇਗਾ। ਪਰ ਜਦੋਂ ਇਹ ਜਵਾਬ ਆਵੇਗਾ ਔਰ ਜੇ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ, ਯਾਨੀ ਕਿ ਉਹਨਾਂ ਦਾ ਅਸਤੀਫਾ ਮਨਜ਼ੂਰ ਕਰਕੇ ਉਹਨਾਂ ਨੂੰ ਪ੍ਰਧਾਨਗੀ ਦੇ ਅਹੁਦੇ ਤੋਂ ਲਾਹ ਦਿੱਤਾ ਗਿਆ, ਤੇ ਫਿਰ ਨਵਾਂ ਪ੍ਰਧਾਨ ਕੌਣ ਹੋਵੇਗਾ? ਚਰਚਾਵਾਂ ਦੇ ਦਰਮਿਆਨ ਕੁਝ ਨਾਮ ਉੱਭਰ ਕੇ ਸਾਹਮਣੇ ਆ ਰਹੇ ਸੀ ਔਰ ਉਹਨਾਂ ਨਾਮਾਂ ਦੇ ਵਿੱਚ ਵਿੱਚ ਹੁਣ ਐਚ ਐਸ ਫੁਲਕਾ ਦਾ ਨਾਮ ਵੀ ਜੁੜ ਗਿਆ, ਜਿਹੜੇ aam admi party ਦੇ ਵਿੱਚ ਰਹਿ ਹਟੇ ਨੇ, ਦੋ ਹਜ਼ਾਰ ਅਠਾਰਾਂ ਦੇ ਵਿੱਚ ਸਿਆਸਤ ਤੋਂ ਇੱਕ ਪਾਸੇ ਹੋ ਗਏ ਸੀ ਔਰ ਲੰਮਾ ਸਮਾਂ ਹਿਊਮਨ ਰਾਈਟਸ ਨੂੰ ਲੈ ਕੇ ਕੰਮ ਕਰਦੇ ਰਹੇ, ਉੱਨੀ ਸੌ ਚੁਰਾਸੀ ਨੂੰ ਲੈ ਕੇ ਕੰਮ ਕਰਦੇ ਰਹੇ ਔਰ ਐਚ ਐਸ ਫੁਲਕਾ ਹੁਣ aam admi party ਤੋਂ ਅਲੱਗਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਆਉਣਾ ਚਾਹੁੰਦੇ ਨੇ। ਔਰ ਇਸੇ ਦਰਮਿਆਨ ਚਰਚਾ ਸ਼ੁਰੂ ਹੋ ਗਈ ਕਿ ਕੀ ਐਚ ਐਸ ਫੁਲਕਾ ਹੁਣ ਪ੍ਰਧਾਨਗੀ ਵਾਸਤੇ ਵੀ ਆਪਣਾ ਨਾਮ ਅੱਗੇ ਰੱਖਣਾ ਚਾਹੁੰਦੇ ਨੇ, ਕੀ ਅਕਾਲੀ ਦਲ ਦੇ ਪ੍ਰਧਾਨ ਬਣਨਾ ਚਾਹੁੰਦੇ ਨੇ? ਔਰ ਇਹਦੇ ਦਰਮਿਆਨ ਇਹ ਵੀ ਚਰਚਾ ਹੈ ਕਿ ਕੀ ਉਹਨਾਂ ਨੂੰ ਬਣਨ ਦਿੱਤਾ ਜਾਊਗਾ ਕਿ ਨਹੀਂ। ਹੁਣ ਸੁਖਬੀਰ ਸਿੰਘ ਬਾਦਲ ਜਦੋਂ ਤਨਖਾਹੀਆ ਕਰਾਰ ਦਿੱਤੇ ਜਾਂਦੇ ਆ ਤੇ ਉਸ ਵੇਲੇ ਉਹਨਾਂ ਦੇ ਵੱਲੋਂ ਸਰਦਾਰ ਬਲਵਿੰਦਰ ਸਿੰਘ ਭੂੰਦੜ ਨੂੰ ਕਾਰਜਕਾਰੀ ਪ੍ਰਧਾਨ ਲਗਾ ਦਿੱਤਾ ਗਿਆ ਸੀ, ਨਿਯੁਕਤ ਕਰ ਦਿੱਤਾ ਗਿਆ ਸੀ। ਉਸੇ ਦਰਮਿਆਨ ਇਹ ਚਰਚਾਵਾਂ ਚੱਲੀਆਂ ਕਿ ਜੇ ਸੁਖਬੀਰ ਸਿੰਘ ਬਾਦਲ ਪਰਮਾਨੈਂਟ ਲਾਂਭੇ ਹੋ ਜਾਂਦੇ ਆ ਤੇ ਇਸ ਸਥਿਤੀ ਦੇ ਵਿੱਚ ਕੌਣ ਪ੍ਰਧਾਨ ਬਣੇਗਾ? ਉਹਨਾਂ ਚਰਚਾਵਾਂ ਦੇ ਵਿੱਚ ਕਦੀ ਬਿਕਰਮ ਸਿੰਘ ਮਜੀਠੀਆ ਦਾ ਨਾਮ ਆਉਂਦਾ ਸੀ, ਕਦੀ ਬੀਬਾ ਹਰਸਿਮਰਤ ਕੌਰ ਬਾਦਲ ਦਾ ਨਾਮ ਆਉਂਦਾ ਸੀ, ਕਦੇ ਗੁਰਪ੍ਰਤਾਪ ਸਿੰਘ ਵਡਾਲਾ ਦਾ ਨਾਮ ਆਉਂਦਾ ਸੀ, ਕਦੇ ਸੁਖਦੇਵ ਸਿੰਘ ਢੀਂਡਸਾ ਦਾ ਨਾਮ ਆਉਂਦਾ ਸੀ। ਬੜੇ ਨਾਮ ਚੱਲਦੇ ਪਏ ਸੀ, ਪ੍ਰਚਲਿਤ ਸੀ ਔਰ ਉਹਨਾਂ ਵਿਚਾਲੇ ਹੁਣ ਐਚ ਐਸ ਫੁਲਕਾ ਦਾ ਨਾਮ ਆ ਗਿਆ। ਇਹ ਨਾਮ ਕਿੰਨਾ ਕੁ ਕੰਕਰੀਟ ਇੱਥੇ ਸਾਬਤ ਹੁੰਦਾ ਆ, ਕਿੰਨਾ ਕੁ ਵਾਜਬ ਸਾਬਤ ਹੁੰਦਾ ਹੈ ਕਿ ਬਾਦਲ ਪਰਿਵਾਰ ਇਹ ਪ੍ਰਧਾਨਗੀ ਜੇ ਜਾਂਦੀ ਵੀ ਹੋਈ ਤਾਂ ਆਪਣੇ ਹੱਥੋਂ ਜਾਣ ਦੇਵੇਗਾ? ਜੇ ਸੁਖਬੀਰ ਸਿੰਘ ਬਾਦਲ ਦੇ ਕੋਲੋਂ ਖੁੱਸਦੀ ਵੀ ਹੋਈ ਤਾਂ ਕੀ ਬਾਦਲ ਪਰਿਵਾਰ ਇਹ ਕੁਰਸੀ ਜਿਹੜੀ ਆ ਉਹ ਖੁੱਸਣ ਦੇਵੇਗਾ? ਸਵਾਲ ਇਹ ਵੀ ਬਣਦਾ, ਕਿਉਂਕਿ ਜਦੋਂ ਤੋਂ ਪ੍ਰਕਾਸ਼ ਸਿੰਘ ਬਾਦਲ ਪ੍ਰਧਾਨ ਬਣੇ, ਉਹਨਾਂ ਤੋਂ ਬਾਅਦ ਉਹਨਾਂ ਨੇ ਸਿਰਫ ਇਹ ਪ੍ਰਧਾਨਗੀ ਸੁਖਬੀਰ ਸਿੰਘ ਬਾਦਲ ਨੂੰ ਦਿੱਤੀ। ਉਸ ਤੋਂ ਬਾਅਦ ਬਾਦਲ ਪਰਿਵਾਰ ਤੋਂ ਬਾਹਰ ਇਹ ਪ੍ਰਧਾਨਗੀ ਨਹੀਂ ਗਈ, ਜਦਕਿ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਜਿਹੜੀ ਆ ਉਹ ਪਲ ਪਲ ਬਦਲਦੀ ਰਹੀ ਹੈ। ਜਦੋਂ ਜਦੋਂ ਲੋੜ ਮਹਿਸੂਸ ਹੋਈ ਹੈ, ਉਦੋਂ ਉਦੋਂ ਇਹ ਪ੍ਰਧਾਨਗੀ ਬਦਲੀ ਹੈ, ਪਰ ਇਸ ਦੇ ਬਾਵਜੂਦ ਬਾਦਲ ਪਰਿਵਾਰ ਦੇ ਕੋਲ ਇਹ ਪ੍ਰਧਾਨਗੀ ਲੰਮੇ ਸਮੇਂ ਤੋਂ ਰਹੀ। ਔਰ ਇਸੇ ਦਰਮਿਆਨ ਹੁਣ ਐਚ ਐਸ ਫੁਲਕਾ ਜੇ ਅਕਾਲੀ ਦਲ 'ਚ ਆਉਂਦੇ ਆ ਔਰ ਨਵੇਂ ਅਕਾਲੀ ਦਲ ਦੇ ਹੋਏ ਕਨਸਟੀਟਿਊਸ਼ਨ ਦੇ ਵਿੱਚ ਉਹ ਹਿੱਸੇਦਾਰੀ ਰੱਖਦੇ ਆ, ਤਾਂ ਕੀ ਉਹ ਪ੍ਰਧਾਨ ਵੀ ਬਣਨਗੇ? ਇਹ ਹੁਣ ਇੱਕ ਵੱਡਾ ਸਵਾਲ ਬਣਿਆ ਪਿਆ। ਇਸ ਮਾਮਲੇ ਨੂੰ ਲੈ ਕੇ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਐਚ ਐਸ ਫੁਲਕਾ ਦਾ ਅਗਲਾ ਕਦਮ ਕੀ ਹੋਏਗਾ, ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।